ਸਤਿ ਸ੍ਰੀ ਅਕਾਲ ਦੋਸਤੋ, ਉਨੱਤੀ ਤਰੀਕ ਨੂੰ ਜਿਹੜਾ ਇਕੱਠ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਕੋਟਦੁੰਨੇ ਹੋਇਆ ਸੀ, ਉੱਥੇ ਸਾਰੀ ਜਥੇਬੰਦੀਆਂ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਇਹ ਸਲਾਹ ਕੀਤੀ ਗਈ ਸੀ ਕਿ ਤਿੰਨ ਤਰੀਕ ਨੂੰ ਵੱਡਾ ਇਕੱਠ, ਵੱਡਾ ਸੰਘਰਸ਼ ਕੀਤਾ ਜਾਵੇਗਾ। ਉੱਥੇ ਹੀ ਇਹ ਵੀ ਸਲਾਹ ਹੋਈ ਸੀ ਕਿ ਇੱਕ ਤਰੀਕ ਨੂੰ ਜੋ ਸਿਮਰਨਜੀਤ ਸਿੰਘ ਮਾਨ ਐਮਪੀ ਨੇ ਸੰਗਰੂਰ ਤੋਂ, ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਪਾਰਟੀ ਵੱਲੋਂ, ਉਹਨਾਂ ਦੇ ਵੱਲੋਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਧੂਰੀ ਫਾਟਕਾਂ ਤੇ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਤੇ ਉੱਥੇ ਹੀ ਦੋਸਤੋ ਅੱਜ ਇੱਕ ਤਰੀਕ ਹੈ ਤੇ ਅੱਜ ਸਵੇਰੇ ਹੀ ਭਾਨਾ ਸਿੱਧੂ ਦੇ ਇਕੱਠ ਦੇ ਵਿੱਚ ਸੰਘਰਸ਼ ਕਰਨ ਤੋਂ ਪਹਿਲਾਂ ਹੀ ਸਿਮਰਨਜੀਤ ਸਿੰਘ ਮਾਨ ਨੂੰ ਉਹਨਾਂ ਦੀ ਕੋਠੀ ਦੇ ਵਿੱਚ ਹਾਊਸ ਅਰੈਸਟ ਕਰ ਦਿੱਤਾ ਗਿਆ। ਤੇ ਦੋਸਤੋ ਉੱਥੇ ਹੀ ਇਹ ਵੀ ਸ਼ੱਕ ਦੇ ਘੇਰੇ ਵਿੱਚ ਆ ਰਿਹਾ ਹੈ ਕਿ ਹੋ ਸਕਦਾ ਤਿੰਨ ਤਰੀਕ ਦਾ ਜੋ ਸੰਘਰਸ਼ ਹੈ ਉਸ ਨੂੰ ਰੋਕਣ ਦੇ ਲਈ ਲੱਖਾ ਸਿਧਾਣਾ ਤੇ ਹੋਰ ਜੋ ਅਹਿਮ ਲੀਡਰ ਨੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜਾਵੇ ਜਾਂ ਫਿਰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਵੇ, ਤਾਂ ਕਿ ਜੋ ਤਿੰਨ ਤਰੀਕ ਦਾ ਇਕੱਠ ਹੋਣਾ ਹੈ, ਕਿਉਂਕਿ ਉਨੱਤੀ ਤਰੀਕ ਦਾ ਵੱਡਾ ਰਿਕਾਰਡ ਤੋੜ ਇਕੱਠ ਸੀ ਜਿਹਨੇ ਕਿ ਸਰਕਾਰਾਂ ਦੀ ਰਾਤਾਂ ਦੀ ਨੀਂਦ ਉਡਾ ਦਿੱਤੀ ਹੈ, ਕਿਉਂਕਿ ਇੰਨਾ ਵੱਡਾ ਇਕੱਠ ਕਈ ਕਿਲੋਮੀਟਰਾਂ ਤੱਕ ਤਾਂ ਜਾਮ ਹੀ ਲੱਗੇ ਪਏ ਸੀ। ਤੇ ਹੁਣ ਜਿਹੜਾ ਤਿੰਨ ਤਰੀਕ ਦਾ ਇਕੱਠ ਹੈ, ਕਿਹਾ ਜਾਂਦਾ ਕਿ ਉਹ ਤੋਂ ਵੀ ਦਸ ਗੁਣਾ ਵੱਡਾ ਹੋਵੇਗਾ। ਇਸ ਸੰਘਰਸ਼ ਤੋਂ ਹੋ ਸਕਦਾ ਕਿ ਇਸ ਸੰਘਰਸ਼ ਨੂੰ ਰੋਕਣ ਦੇ ਲਈ ਉਸ ਤੋਂ ਪਹਿਲਾਂ ਹੀ ਲੱਖਾ ਸਿਧਾਣਾ ਜਾਂ ਫਿਰ ਹੋਰ ਜੋ ਅਹਿਮ ਆਗੂ ਨੇ, ਜਗਦੀਪ ਰੰਧਾਵਾ ਹੋਵੇ ਜਾਂ ਫਿਰ ਪੀਪੀ ਸੁਖਵਿੰਦਰ ਜਾਂ ਫਿਰ ਹੋਰ ਵੀ ਜੋ ਆਗੂ ਨੇ ਜਿਹੜੇ ਇਸ ਘੋਲ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ ਅਹਿਮ ਯੋਗਦਾਨ ਪਾ ਰਹੇ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਹੋਣ, ਉਹਨਾਂ ਤੇ ਵੱਡੀ ਕਾਰਵਾਈ ਸਰਕਾਰ ਕਰ ਸਕਦੀ ਹੈ ਤਿੰਨ ਤਰੀਕ ਤੋਂ ਪਹਿਲਾਂ ਤਿੰਨ ਤਰੀਕ ਦੇ ਸੰਘਰਸ਼ ਨੂੰ ਰੋਕਣ ਦੇ ਲਈ। ਸੋ ਇਸ ਮੌਕੇ ਜਦੋਂ ਅੱਜ ਸਿਮਰਨਜੀਤ ਸਿੰਘ ਮਾਨ ਐਮਪੀ ਸੰਗਰੂਰ ਨੂੰ ਉਹਨਾਂ ਦੇ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ, ਤਾਂ ਉਸ ਮੌਕੇ ਉਹਨਾਂ ਦੀ ਪਾਰਟੀ ਦੇ ਕੁਝ ਅਹਿਮ ਲੀਡਰਾਂ ਦੇ ਨਾਲ ਗੱਲਬਾਤ ਹੋਈ ਹੈ। ਆਓ ਤੁਹਾਨੂੰ ਉਸ ਗੱਲਬਾਤ ਵੱਲ ਵੀ ਲੈ ਚੱਲਦੇ ਹਾਂ। ਦੋਸਤੋ, ਜੋ ਵੀ ਕਾਰਵਾਈ ਪ੍ਰਸ਼ਾਸਨ ਦੁਆਰਾ ਕੀਤੀ ਜਾ ਰਹੀ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਤੁਸੀਂ ਇਸ ਕਾਰਵਾਈ ਨੂੰ ਠੀਕ ਮੰਨਦੇ ਹੋ? ਜੇਕਰ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੇ ਜੋ ਕਾਰਵਾਈ ਕੀਤੀ ਹੈ ਭਾਨਾ ਸਿੱਧੂ ਤੇ ਜਾਂ ਫਿਰ ਇਸ ਸੰਘਰਸ਼ ਨੂੰ ਰੋਕਣ ਦੇ ਲਈ, ਤੇ ਇਹ ਤੁਹਾਨੂੰ ਸਹੀ ਲੱਗਦਾ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਨੋ ਟੈਪ ਕਰਨਾ। ਤੇ ਜੇਕਰ ਤੁਸੀਂ ਭਾਨਾ ਸਿੱਧੂ ਦੇ ਹੱਕ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਭਾਨਾ ਸਿੱਧੂ ਜੋ ਕੰਮ ਕਰ ਰਿਹਾ ਸੀ ਉਹ ਸਹੀ ਕਰ ਰਿਹਾ ਸੀ, ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਕੀ ਸੋਚਦੀ। ਆਓ ਦੇਖੋ ਹੁਣ ਇਹ ਖਾਸ ਵੀਡੀਓ।
ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੀ ਪਾਰਟੀ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹਦੀ ਰਿਹਾਈ ਲਈ ਜਮਹੂਰੀਅਤ ਢੰਗ ਨਾਲ ਅਸੀਂ ਆਪਣਾ ਰੋਸ ਮ- ਅ, ਧਰਨਾ ਦੇਣਾ ਸੀਗਾ ਧੂਰੀ ਫਾਟਕਾਂ ਦੇ ਕੋਲ। ਉਹਦੇ ਸੰਬੰਧ ਵਿੱਚ ਅੱਜ ਸਾਡਾ ਇਕੱਠ ਉੱਥੇ ਹੋ ਰਿਹਾ ਸੀਗਾ, ਲੇਕਿਨ ਮਾਨ ਸਾਹਿਬ ਉੱਥੇ ਸੰਗਰੂਰੇ ਸੀ, ਕੱਲ੍ਹ ਰਾਤ ਆਏ ਹੈ। ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਅ, ਪੁਲਿਸ ਭੇਜ ਕੇ ਸਾਰੀ ਹਾਊਸ ਅਰੈਸਟ ਕਰਾਤਾ ਹੈ। ਉੱਥੇ ਵੀ ਦਸ ਬਾਰਾਂ ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ, ਉਹ ਵੀ ਗ੍ਰਿਫਤਾਰ ਕਰ ਲਏ ਨੇ। ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ। ਸਾਡੇ ਵੱਲੋਂ ਕੋਈ ਇਹੋ ਜਿਹੀ ਭੜਕਾਊ ਕਾਰਵਾਈ ਨਹੀਂ ਪਾਰਟੀ ਵੱਲੋਂ, ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ, ਕੋਈ ਲਾਅ ਐਂਡ ਆਰਡਰ ਦੀ ਗੱਲ ਨਹੀਂ ਸੀ। ਇਹ ਭੜਕਾਊ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ। ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੇ ਵਿਧਾਨਕ ਹੱਕ ਨੇ। ਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਸਾਨੂੰ ਅਧਿਕਾਰ ਦਿੰਦੀ ਹੈ ਵੀ ਅਸੀਂ ਆਪਣੀ ਆਜ਼ਾਦੀ ਨਾਲ, ਜਮਹੂਰੀਅਤ ਢੰਗ ਨਾਲ, ਵਿਧਾਨਕ ਢੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ, ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹਾਂ, ਰੋਸ ਧਰਨੇ ਦੇ ਸਕਦੇ ਹਾਂ, ਕੋਈ ਵੀ ਜਿਹੜੀ ਹੈ ਰੋਸ ਰੈਲੀ ਕਰ ਸਕਦੇ ਹਾਂ। ਉਹ ਸਾਡੇ ਵਿਧਾਨਕ ਹੱਕ ਨੂੰ ਕੁਚਲਿਆ ਗਿਆ ਮਾਨ ਸਾਹਿਬ ਦੇ ਪਾਰਟੀ ਦੇ। ਇਹ ਬਹੁਤ ਜਿਹੜੀ ਹੈ, ਇਹ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕੁਐਸਟ ਕਰਾਂਗੇ ਵੀ ਬਤੌਰ ਐਮਪੀ ਹੁੰਦੇ ਹੋਏ, ਇਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਹਨਾਂ ਨੂੰ ਜਾਣਕਾਰੀ ਹੈ, ਉਹ ਹਮੇਸ਼ਾ ਉਹਨਾਂ ਤੇ ਪਹਿਰਾ ਦਿੰਦੇ ਆ ਰਹੇ ਨੇ, ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਇਹ ਭੜਕਾਊ ਕਾਰਵਾਈ ਕਰਨ ਦੀ ਤਾਂ ਲੋੜ ਨਹੀਂ ਸੀ। ਇਹਦੇ ਇਹ ਗ੍ਰਿਫਤਾ ਇਹ ਕਰ ਗ੍ਰਿਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ- ਲੈ ਕੇ। ਉਹ ਫਿਰ ਮਾਹੌਲ ਤਾਂ ਸਰਕਾਰ ਹੀ ਖਰਾਬ ਕਰ ਰਹੀ ਹੈ ਨਾ, ਨਾ ਕਿ ਪਾਰਟੀ ਵੱਲੋਂ ਕੋਈ ਜਮਹੂਰੀਅਤ ਗੈਰ ਵਿਧਾਨਕ ਗੱਲ ਜਾਂ ਕੋਈ ਕਾਨੂੰਨੀ ਵਿਵਸਥਾ ਦੀ ਕੀਤੀ ਗਈ ਹੈ। ਇਸ ਲਈ ਇਹ ਇਹ ਸਰਕਾਰ ਹੀ ਦੋਸ਼ੀ ਹੈ। ਸਰਕਾਰ ਨੂੰ ਅਸੀਂ ਇਹ ਕਹਿੰਦੇ ਵੀ ਇਹ ਜਿਹੀ ਜਿਹੜੀ ਹੈ, ਜਿਹੜੀ ਭਾਨਾ ਸਿੱਧੂ ਦੇ ਸੰਬੰਧ ਵਿੱਚ ਅਸੀਂ ਅੱਜ ਰੱਖਿਆ ਸੀ, ਇਹਨੂੰ ਜਲਦੀ ਤੋਂ ਜਲਦੀ ਰਿਹਾ ਕਰਨ। ਉਹ ਬੇਕਸੂਰ ਨੌਜਵਾਨ ਹੈ, ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ, ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ। ਇਹਨੂੰ ਦਬਾਇਆ ਨਾ ਜਾਵੇ। ਨਾ ਪੰਜਾਬ ਪੰਜਾਬੀ, ਨਾ ਸਿੱਖ ਕੌਮ ਕਦੇ ਅਜਿਹੇ ਜ਼ਬਰ ਜ਼ੁਲਮ ਤੋਂ ਕਦੇ ਡਰੀ ਹੈ, ਨਾ ਕਦੇ ਭੱਜੀ ਹੈ। ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਹੈ।
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਸਾਡੀ ਪਾਰਟੀ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹਦੀ ਰਿਹਾਈ ਲਈ ਜਮਹੂਰੀਅਤ ਢੰਗ ਨਾਲ ਅਸੀਂ ਆਪਣਾ ਰੋਸ ਮ- ਅ, ਧਰਨਾ ਦੇਣਾ ਸੀਗਾ ਧੂਰੀ ਫਾਟਕਾਂ ਦੇ ਕੋਲ। ਉਹਦੇ ਸੰਬੰਧ ਵਿੱਚ ਅੱਜ ਸਾਡਾ ਇਕੱਠ ਉੱਥੇ ਹੋ ਰਿਹਾ ਸੀਗਾ, ਲੇਕਿਨ ਮਾਨ ਸਾਹਿਬ ਉੱਥੇ ਸੰਗਰੂਰੇ ਸੀ, ਕੱਲ੍ਹ ਰਾਤ ਆਏ ਹੈ। ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਅ, ਪੁਲਿਸ ਭੇਜ ਕੇ ਸਾਰੀ ਹਾਊਸ ਅਰੈਸਟ ਕਰਾਤਾ ਹੈ। ਉੱਥੇ ਵੀ ਦਸ ਬਾਰਾਂ ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ, ਉਹ ਵੀ ਗ੍ਰਿਫਤਾਰ ਕਰ ਲਏ ਨੇ। ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ। ਸਾਡੇ ਵੱਲੋਂ ਕੋਈ ਇਹੋ ਜਿਹੀ ਭੜਕਾਊ ਕਾਰਵਾਈ ਨਹੀਂ ਪਾਰਟੀ ਵੱਲੋਂ, ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ, ਕੋਈ ਲਾਅ ਐਂਡ ਆਰਡਰ ਦੀ ਗੱਲ ਨਹੀਂ ਸੀ। ਇਹ ਭੜਕਾਊ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ। ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੇ ਵਿਧਾਨਕ ਹੱਕ ਨੇ। ਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਸਾਨੂੰ ਅਧਿਕਾਰ ਦਿੰਦੀ ਹੈ ਵੀ ਅਸੀਂ ਆਪਣੀ ਆਜ਼ਾਦੀ ਨਾਲ, ਜਮਹੂਰੀਅਤ ਢੰਗ ਨਾਲ, ਵਿਧਾਨਕ ਢੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ, ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹਾਂ, ਰੋਸ ਧਰਨੇ ਦੇ ਸਕਦੇ ਹਾਂ, ਕੋਈ ਵੀ ਜਿਹੜੀ ਹੈ ਰੋਸ ਰੈਲੀ ਕਰ ਸਕਦੇ ਹਾਂ। ਉਹ ਸਾਡੇ ਵਿਧਾਨਕ ਹੱਕ ਨੂੰ ਕੁਚਲਿਆ ਗਿਆ ਮਾਨ ਸਾਹਿਬ ਦੇ ਪਾਰਟੀ ਦੇ। ਇਹ ਬਹੁਤ ਜਿਹੜੀ ਹੈ, ਇਹ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕੁਐਸਟ ਕਰਾਂਗੇ ਵੀ ਬਤੌਰ ਐਮਪੀ ਹੁੰਦੇ ਹੋਏ ਇਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਹਨਾਂ ਨੂੰ ਜਾਣਕਾਰੀ ਹੈ, ਉਹ ਹਮੇਸ਼ਾ ਉਹਨਾਂ ਤੇ ਪਹਿਰਾ ਦਿੰਦੇ ਆ ਰਹੇ ਨੇ। ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਇਹ ਭੜਕਾਊ ਕਾਰਵਾਈ ਕਰਨ ਦੀ ਤਾਂ ਲੋੜ ਨਹੀਂ ਸੀ। ਇਹਦੇ ਇਹ ਗ੍ਰਿਫਤਾ ਇਹ ਕਰ ਗ੍ਰਿਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ। ਉਹ ਫਿਰ ਮਾਹੌਲ ਤਾਂ ਸਰਕਾਰ ਹੀ ਖਰਾਬ ਕਰ ਰਹੀ ਹੈ ਨਾ, ਨਾ ਕਿ ਪਾਰਟੀ ਵੱਲੋਂ ਕੋਈ ਜਮਹੂਰੀਅਤ ਗੈਰ ਵਿਧਾਨਕ ਗੱਲ ਜਾਂ ਕੋਈ ਕਾਨੂੰਨੀ ਵਿਵਸਥਾ ਦੀ ਕੀਤੀ ਗਈ ਹੈ। ਇਸ ਲਈ ਇਹ ਇਹ ਸਰਕਾਰ ਹੀ ਦੋਸ਼ੀ ਹੈ। ਸਰਕਾਰ ਨੂੰ ਅਸੀਂ ਇਹ ਕਹਿੰਦੇ ਵੀ ਇਹ ਜਿਹੀ ਜਿਹੜੀ ਹੈ, ਜਿਹੜੀ ਭਾਨਾ ਸਿੱਧੂ ਦੇ ਸੰਬੰਧ ਵਿੱਚ ਅਸੀਂ ਅੱਜ ਰੱਖਿਆ ਸੀ, ਇਹਨੂੰ ਜਲਦੀ ਤੋਂ ਜਲਦੀ ਰਿਹਾ ਕਰਨ। ਉਹ ਬੇਕਸੂਰ ਨੌਜਵਾਨ ਹੈ, ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ, ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ। ਇਹਨੂੰ ਦਬਾਇਆ ਨਾ ਜਾਵੇ। ਨਾ ਪੰਜਾਬ ਪੰਜਾਬੀ ਨਾ ਸਿੱਖ ਕੌਮ ਕਦੇ ਅਜਿਹੇ ਜ਼ਬਰ ਜ਼ੁਲਮ ਤੋਂ ਕਦੇ ਡਰੀ ਹੈ, ਨਾ ਕਦੇ ਭੱਜੀ ਹੈ। ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਹੈ।
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਅਗਲੀ ਰਣਨੀਤੀ ਹੁਣ ਅਗਲੀ ਵਿਚਾਰ ਕਰਕੇ ਦੂਜੀਆਂ ਪਾਰਟੀਆਂ ਨਾਲ, ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ, ਸਾਰੀਆਂ ਪਾਰਟੀਆਂ, ਕਿਸਾਨ ਯੂਨੀਅਨਾਂ, ਸਾਰੇ ਅਕਾਲੀ ਦਲ, ਸਿਆਸੀ ਸੰਗਠਨ, ਸਾਰਿਆਂ ਦਾ ਇਕੱਠਾ ਚੱਲ ਰਿਹਾ ਪ੍ਰੋਗਰਾਮ। ਅਗਲਾ ਵਿਚਾਰ ਜਿਹੜਾ ਵੱਡਾ ਲੈਵਲ ਤੇ ਰੱਖਣਾ, ਉਹ ਸਾਰਿਆਂ ਨਾਲ ਵਿਚਾਰ ਕਰਕੇ ਮਾਨ ਸਾਹਿਬ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ। ਇਹਨੂੰ ਅਸੀਂ ਫਤਿਹ ਤੱਕ ਲਿਜਾਵਾਂਗੇ, ਇਹਦੀ ਆਪਣੀ ਜਿਹੜਾ ਮਿਸ਼ਨ ਹੈ ਇਹਨੂੰ ਪੂਰਾ ਕਰਾਂਗੇ।
ਸੋ ਦੋਸਤੋ, ਕੀ ਕਹਿਣਾ ਤੁਹਾਡਾ ਜੋ ਕਾਰਵਾਈ ਭਾਨਾ ਸਿੱਧੂ ਮਾਮਲੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਐਮਪੀ ਸੰਗਰੂਰ ਤੇ ਪੰਜਾਬ ਪੁਲਿਸ ਦੁਆਰਾ ਅਤੇ ਪੰਜਾਬ ਸਰਕਾਰ ਦੁਆਰਾ, ਪ੍ਰਸ਼ਾਸਨ ਦੁਆਰਾ ਕੀਤੀ ਗਈ ਹੈ, ਕੀ ਤੁਸੀਂ ਉਸ ਨੂੰ ਸਹੀ ਮੰਨਦੇ ਹੋ? ਤਾਂ ਕਮੈਂਟਾਂ ਦੇ ਵਿੱਚ ਯੈਸ ਲਿਖਣਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਧੱਕਾ ਹੋ ਰਿਹਾ ਹੈ ਅਤੇ ਭਾਨਾ ਸਿੱਧੂ ਮਾਮਲੇ ਦੇ ਵਿੱਚ ਹਰ ਇੱਕ ਨੂੰ ਸੰਘਰਸ਼ ਕਰਨ ਦਾ ਹੱਕ ਹੈ, ਤਾਂ ਕਮੈਂਟਾਂ ਦੇ ਵਿੱਚ ਨੋ ਜ਼ਰੂਰ ਟਾਈਪ ਕਰਨਾ। ਤੇ ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਧੰਨਵਾਦ।
ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਅੱਜ ਉਹ ਲੋਕ ਵੀ ਪੰਜਾਬ ਸਰਕਾਰ ਦੇ ਖਿਲਾਫ ਖੜੇ ਹੋ ਗਏ ਨੇ। ਇਹ ਜਿੱਤ ਹੈ ਬਾਈ ਭਾਨੇ ਸਿੱਧੂ ਦੀ। ਇਹ ਜਿਹੜੀ ਸਰਕਾਰ ਹੈ ਨਾ, ਇਹ ਡਰ ਗਈ ਹੈ ਸਾਡੇ ਆਮ ਲੋਕਾਂ ਤੋਂ। ਅਕਾਲੀ ਬਾਈ ਭਾਨਾ ਸਿੱਧੂ ਨਾ ਤਾਂ ਕੋਈ ਐਮਐਲਏ ਆ, ਨਾ ਐਮਪੀ ਆ, ਨਾ ਮੁੱਖ ਮੰਤਰੀ ਆ, ਨਾ ਮੰਤਰੀ ਆ, ਨਾ ਸਰਪੰਚ ਆ, ਪਰ ਫੇਰ ਵੀ ਬਾਈ ਭਾਨੇ ਸਿੱਧੂ ਨੇ ਉਹ ਕੰਮ ਕੀਤੇ ਜਿਹੜੇ ਕੰਮ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਸਰਕਾਰੀ ਅਫਸਰਾਂ ਦੀ ਹੁੰਦੀ ਹੈ, ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਹੈ। ਅਜਿਹੇ ਲੋਕਾਂ ਨੂੰ ਛੱਬੀ ਜਨਵਰੀ ਤੇ ਪੰਜਾਬ ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਭਾਈ ਜੋ ਕੰਮ ਸਾਡਾ ਸੀ ਉਹ ਕੰਮ ਤੁਸੀਂ ਕਰਕੇ ਦਿਖਾਤਾ। ਕਿ ਜਦੋਂ ਮੇਰੇ ਖਿਲਾਫ ਸੋਸ਼ਲ ਮੀਡੀਆ ਤੇ ਬੋਲਿਆ ਜਾਂਦਾ ਸੀ ਤਾਂ ਬਾਈ ਭਾਨਾ ਸਿੱਧੂ ਸਭ ਤੋਂ ਪਹਿਲਾਂ ਮੇਰੇ ਨਾਲ ਖੜੇ ਸੀ, ਤੇ ਅੱਜ ਮੇਰਾ ਵੀ ਫਰਜ਼ ਬਣਦਾ ਹੈ।